ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ EMPLOYERS ਨੇ ਪਿਛਲੇ ਮਹੀਨੇ ਸਿਰਫ ਬਾਈ ਹਜ਼ਾਰ ਨੌਕਰੀਆਂ ਹੀ ਹੋਰ ਪੈਦਾ ਕੀਤੀਆਂ, ਜਦਕਿ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਆਰਥਿਕ ਨੀਤੀਆਂ ਨੂੰ ਲੈ ਕੇ ਅਨਿਸ਼ਚਿਤਤਾ ਕਾਰਨ ਕਿਰਤ ਬਾਜ਼ਾਰ ਠੰਡਾ ਹੋ ਰਿਹਾ ਹੈ। ਕਿਰਤ ਵਿਭਾਗ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਜੁਲਾਈ 'ਚ ਭਰਤੀ ਉਣਾਸੀ ਹਜ਼ਾਰ ਤੋਂ ਵੀ ਘੱਟ ਰਹੀ। ਕਿਰਤ ਵਿਭਾਗ ਨੇ ਇਹ ਵੀ ਕਿਹਾ ਕਿ ਬੇਰੁਜ਼ਗਾਰੀ ਦੀ ਦਰ ਚਾਰ ਇਸ਼ਾਰੀਆ ਤਿੰਨ ਫੀਸਦ ਤੱਕ ਪਹੁੰਚ ਗਈ ਹੈ, ਜੋ ਉਮੀਦ ਨਾਲੋਂ ਵੀ ਬਦਤਰ ਹੈ ਤੇ ਦੋ ਹਜ਼ਾਰ ਇੱਕੀ ਤੋਂ ਬਾਅਦ ਦਾ ਸਭ ਤੋਂ ਉੱਚਾ ਪੱਧਰ ਹੈ। ਇੱਕ ਮਹੀਨਾ ਪਹਿਲਾਂ ਜਦੋਂ ਵਿਭਾਗ ਨੇ ਨੌਕਰੀਆਂ ਦੀ ਨਿਰਾਸ਼ਾਜਨਕ ਰਿਪੋਰਟ ਜਾਰੀ ਕੀਤੀ ਸੀ ਤਾਂ ਗੁੱਸੇ 'ਚ ਆਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਅੰਕੜੇ ਇਕੱਠੇ ਕਰਨ ਦੇ ਇੰਚਾਰਜ ਅਰਥ ਸ਼ਾਸਤਰੀ ਨੂੰ ਬਰਖਾਸਤ ਕਰ ਦਿੱਤਾ ਸੀ ਤੇ ਉਹਨਾਂ ਦੀ ਥਾਂ ਤੇ ਇੱਕ ਵਫਾਦਾਰ ਨੂੰ ਨਾਮਜ਼ਦ ਕੀਤਾ ਸੀ। ਵੀਰਵਾਰ ਰਾਤ ਨੂੰ ਅਮੀਰ ਤਕਨੀਕੀ ਅਧਿਕਾਰੀਆਂ ਨਾਲ ਰਾਤ ਦੇ ਖਾਣੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਟਰੰਪ ਨੇ ਸ਼ੁੱਕਰਵਾਰ ਨੂੰ ਆਏ ਭਰਤੀ ਦੇ ਅੰਕੜਿਆਂ ਨੂੰ ਤਵੱਜੋ ਨਹੀਂ ਦਿੱਤੀ। ਰਾਸ਼ਟਰਪਤੀ ਨੇ ਕਿਹਾ ਕਿ ਅਸਲ ਅੰਕੜੇ ਹੁਣ ਤੋਂ ਇੱਕ ਸਾਲ ਬਾਅਦ ਪਤਾ ਲੱਗਣਗੇ। ਅਮਰੀਕੀ ਰੁਜ਼ਗਾਰ ਬਾਜ਼ਾਰ ਨੇ ਇਸ ਸਾਲ ਗਤੀ ਗੁਆ ਦਿੱਤੀ ਹੈ। ਅੰਸ਼ਕ ਤੌਰ ਤੇ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ 'ਚ ਫੈਡਰਲ ਰਿਜ਼ਰਵ 'ਚ ਮਹਿੰਗਾਈ ਵਜੋਂ ਵਿਆਜ ਦਰਾਂ 'ਚ ਗਿਆਰਾਂ ਵਾਧੇ ਦੇ ਲੰਮੇ ਪ੍ਰਭਾਵਾਂ ਕਾਰਨ ਅਤੇ ਅੰਸ਼ਕ ਤੌਰ ਤੇ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ ਨੀਤੀਆਂ, ਜਿਸ ਵਿੱਚ ਉਹਨਾਂ ਦੇ ਵਪਾਰ ਜੰਗ ਵੀ ਸ਼ਾਮਲ ਨੇ, ਨੇ ਅਨਿਸ਼ਚਿਤਤਾ ਪੈਦਾ ਕੀਤੀ ਹੈ, ਜਿਸ ਨਾਲ ਮੈਨੇਜਰ ਭਰਤੀ ਦੇ ਫੈਸਲੇ ਲੈਣ ਤੋਂ ਝਿਜਕਦੇ ਨੇ। ਅਮਰੀਕਾ 'ਚ ਸਿੱਖ ਟਰੱਕ ਡਰਾਈਵਰਾਂ ਲਈ ਖਤਰਾ ਵਧਣ ਲੱਗ ਪਿਆ ਆ ਅਤੇ ਹਾਈਵੇਜ਼ ਤੋਂ ਲੰਘਣਾ ਹੁਣ ਔਖਾ ਹੁੰਦਾ ਜਾ ਰਿਹਾ ਹੈ। ਸਿੱਖ ਡਰਾਈਵਰਾਂ ਦੇ ਟਰੱਕਾਂ ਉੱਤੇ ਆਂਡੇ ਜਾਂ ਪਾਣੀ ਦੀਆਂ ਬੋਤਲਾਂ ਸੁੱਟਣ ਦੀਆਂ ਵਾਰਦਾਤਾਂ ਆਮ ਹੋ ਚੁੱਕੀਆਂ ਨੇ ਤੇ ਪੁਲਿਸ ਕੋਈ ਮਦਦ ਕਰਨ ਨੂੰ ਤਿਆਰ ਨਹੀਂ ਹੈ, ਜਿਸ ਦੇ ਮੱਦੇਨਜ਼ਰ ਕਿਸੇ ਵੱਡੀ ਤਰਾਸਦੀ ਦਾ ਖੌਫ ਹਰ ਵੇਲੇ ਕਾਇਮ ਰਹਿੰਦਾ ਹੈ। ਹਰਜਿੰਦਰ ਸਿੰਘ ਦੇ ਮਾਮਲੇ ਨੂੰ ਸਿਆਸੀ ਰੂਪ ਦੇ ਦਿੱਤਾ ਗਿਆ ਹੈ ਤੇ ਲੋਕ ਮਨਾਂ 'ਚ ਦਸਤਾਰਧਾਰੀਆਂ ਬਾਰੇ ਜ਼ਹਿਰ ਭਰਿਆ ਜਾ ਰਿਹਾ ਹੈ। ਫ੍ਰਿਜ਼ਨੋ ਬੀ ਦੀ ਰਿਪੋਰਟ ਮੁਤਾਬਕ ਸੋਸ਼ਲ ਮੀਡੀਆ ਤੇ ਗੁੰਮਰਾਹਕੁੰਨ ਪੋਸਟਾਂ ਪਾਏ ਜਾਣ ਕਰਕੇ ਮਾਮਲਾ ਬੇਹੱਦ ਗੁੰਝਲਦਾਰ ਬਣ ਚੁੱਕਾ ਹੈ। North American Punjabi trucking association ਦੇ ਬਾਨੀ ਅਤੇ ਸੀਈਓ ਰਮਨ ਢਿੱਲੋਂ ਦਾ ਕਹਿਣਾ ਹੈ ਕਿ ਓਕਲਾਹੋਮਾ ਅਤੇ ਅਰਕਨਸਾ ਵਰਗੇ ਰਾਜਾਂ 'ਚ ਟਰੱਕ ਸਟਾਪਸ ਤੇ ਪੰਜਾਬੀ ਡਰਾਈਵਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇੱਕ ਘਟਨਾ ਦਾ ਜ਼ਿਕਰ ਕਰਦਿਆਂ ਉਹਨਾਂ ਦੱਸਿਆ ਕਿ ਇੱਕ ਪੰਜਾਬੀ ਡਰਾਈਵਰ ਟਰੱਕ ਸਟਾਪਸ ਤੇ ਘਿਰ ਗਿਆ ਅਤੇ ਉਸ ਨੇ ਨੌਂ ਇੱਕ ਇੱਕ ਤੇ ਕਾਲ ਕੀਤੀ ਤਾਂ ਅੱਗੋਂ ਜਵਾਬ ਮਿਲਿਆ ਕਿ ਚੁੱਪਚਾਪ ਉੱਥੋਂ ਨਿਕਲ ਜਾਵੇ। ਰਮਨ ਢਿੱਲੋਂ ਮੁਤਾਬਕ ਅਮਰੀਕਾ ਦੇ ਟਰੱਕਿੰਗ ਬਿਜ਼ਨਸ ਦੇ ਵਿੱਚ ਪੰਜਾਬੀਆਂ ਦੀ ਹਿੱਸੇਦਾਰੀ ਅਠਾਰਾਂ ਤੋਂ ਵੀਹ ਫੀਸਦ, ਜਦਕਿ ਕੈਲੀਫੋਰਨੀਆ 'ਚ ਇਹ ਅੰਕੜਾ ਤੀਹ ਤੋਂ ਚਾਲੀ ਫੀਸਦ ਬਣ ਜਾਂਦਾ ਹੈ। ਫਲੋਰੀਡਾ ਹਾਦਸੇ ਮਗਰੋਂ ਸਿੱਖ ਡਰਾਈਵਰਾਂ ਨੂੰ ਗੈਰ ਜ਼ਰੂਰੀ ਜਾਂਚ ਪੜਤਾਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Immigration ਵਾਲੇ ਪੱਕਾ ਹੋਣ ਦੇ ਸਬੂਤ ਮੰਗਦੇ ਨੇ, ਜਦਕਿ ਪੁਲਿਸ ਵਾਲੇ ਅੰਗਰੇਜ਼ੀ 'ਚ ਮੁਹਾਰਤ ਸਾਬਤ ਕਰਨ ਵਾਸਤੇ ਆਖਦੇ ਨੇ। ਫਰਿਜ਼ਨੋ ਦੀ ਨਿਊ ਲਾਈਨ ਟਰਾਂਸਪੋਰਟ ਇਨਕਾਰਪੋਰੇਸ਼ਨ ਦੇ ਗੁਰਜੰਟ ਸਿੰਘ ਨੇ ਦੱਸਿਆ ਕਿ ਮੌਜੂਦਾ ਹਾਲਾਤ ਉਹਨਾਂ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰ ਰਹੇ ਨੇ। ਗੁਰਜੰਟ ਸਿੰਘ ਕੋਲ ਵੀਹ ਟਰੱਕ ਅਤੇ ਸੱਠ ਟ੍ਰੇਲਰ ਨੇ, ਜਿਨ੍ਹਾਂ ਰਾਹੀਂ ਆੜੂ, ਟਮਾਟਰ ਤੇ ਸੰਤਰੇ ਵਰਗੇ ਫਲ, ਸਬਜ਼ੀਆਂ ਫਲੋਰੀਡਾ ਦੀ ਪਬਲਿਕਸ ਸੁਪਰਮਾਰਕੀਟ ਚੇਨ ਦੇ ਵੱਖ-ਵੱਖ ਟਿਕਾਣਿਆਂ ਤੇ ਪਹੁੰਚਾਏ ਜਾਂਦੇ ਨੇ। ਗੁਰਜੰਟ ਸਿੰਘ ਦੇ ਦੋ ਡਰਾਈਵਰ ਬੀਤੇ ਸੋਮਵਾਰ ਨੂੰ ਨੌਕਰੀ ਛੱਡ ਗਏ, ਕਿਉਂਕਿ ਤਿੰਨ ਹੋਰਨਾਂ ਨੇ ਕਿਹਾ ਹੈ ਕਿ ਉਹ ਵੀ ਫਲੋਰੀਡਾ ਨਹੀਂ ਜਾਣਗੇ। ਅਮਰੀਕਨ ਸਿਟੀਜ਼ਨ ਅਤੇ ਗ੍ਰੀਨ ਕਾਰਡ ਹੋਲਡਰ ਹੋਣ ਦੇ ਬਾਵਜੂਦ ਪੰਜਾਬੀ ਟਰੱਕ ਡਰਾਈਵਰਾਂ ਨੂੰ ਘੇਰ ਕੇ ਪਰੇਸ਼ਾਨ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਫਰਿਜ਼ਨੋ ਦੀ transport company Orbital Express Incorporation ਦੇ ਮੁੱਖ ਕਾਰਜਕਾਰੀ ਅਫਸਰ ਜਸਦੀਪ ਪੰਨੂ ਨੇ ਕਿਹਾ ਕਿ ਆਪਣੇ ਡਰਾਈਵਰਾਂ ਦੀ ਸੁਰੱਖਿਆ ਬਾਰੇ ਉਹ ਬੇਹੱਦ ਫਿਕਰਮੰਦ ਨੇ। ਜਸਦੀਪ ਪੰਨੂ ਦੀ ਕੰਪਨੀ ਕੋਲ ਛੱਬੀ ਟਰੱਕ ਅਤੇ ਪੈਂਤੀ ਡਰਾਈਵਰ ਨੇ, ਜੋ ਅਕਸਰ ਹੀ ਫਲੋਰੀਡਾ, ਟੈਨੇਸੀ, ਜਾਰਜੀਆ ਤੇ ਕੈਰੋਲਾਈਨ ਰਾਜਾਂ ਵੱਲ ਜਾਂਦੇ ਨੇ। ਉਹਨਾਂ ਵੱਲੋਂ ਡਰਾਈਵਰਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਨਿਯਮਾਂ ਦੀ ਪਾਲਣਾ ਕਰਦਿਆਂ ਡਰਾਈਵਿੰਗ ਕੀਤੀ ਜਾਵੇ ਤੇ ਹਮੇਸ਼ਾ ਡੈਸ਼ ਕੈਮ ਦੇ ਘੇਰੇ 'ਚ ਰਹਿਣ ਦਾ ਯਤਨ ਕੀਤਾ ਜਾਵੇ। ਕਿਸੇ ਨਾਲ ਫਾਲਤੂ ਬਹਿਸ ਨਹੀਂ ਕਰਨੀ, ਕਿਉਂਕਿ ਸਿੱਖ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਹਰਜਿੰਦਰ ਸਿੰਘ ਵਾਲੇ ਹਾਦਸੇ ਮਗਰੋਂ ਜਸਦੀਪ ਪੰਨੂ ਦੇ ਇੱਕ ਡਰਾਈਵਰ ਨੂੰ ਫਲੋਰੀਡਾ 'ਚ ਰੋਕ ਕੇ Immigration ਸਟੇਟਸ ਬਾਰੇ ਸਵਾਲ ਕੀਤੇ ਗਏ। ਯੂ ਐਸ ਸਿਟੀਜ਼ਨ ਹੋਣ ਦੇ ਬਾਵਜੂਦ ਡਰਾਈਵਰ ਨੂੰ ਖੱਜਲ ਖੁਆਰ ਕੀਤਾ ਤੇ ਲੰਬੇ ਸਮੇਂ ਬਾਅਦ ਜਾਣ ਦੀ ਇਜਾਜ਼ਤ ਦਿੱਤੀ। ਜਸਦੀਪ ਪੰਨੂ ਮੁਤਾਬਕ ਹਰਜਿੰਦਰ ਸਿੰਘ ਨੇ ਵੱਡੀ ਗਲਤੀ ਕੀਤੀ ਤੇ ਉਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਇੱਕ ਜਣੇ ਦੀ ਗਲਤੀ ਕਰਕੇ ਸਮੁੱਚੀ ਕਮਿਊਨਿਟੀ ਨੂੰ ਨਿਸ਼ਾਨਾ ਨਹੀਂ ਬਣਾਇਆ ਜਾ ਸਕਦਾ। ਗੁਰਜੰਟ ਸਿੰਘ, ਰਮਨ ਢਿੱਲੋਂ ਤੇ ਜਸਦੀਪ ਪੰਨੂ ਦਾ ਕਹਿਣਾ ਸੀ ਕਿ ਟਰੱਕਿੰਗ ਇੰਡਸਟਰੀ 'ਚ ਸੁਧਾਰ ਕਰਨ ਦੇ ਕਈ ਤਰੀਕੇ ਮੌਜੂਦ ਨੇ, ਜਿਨ੍ਹਾਂ ਵਿੱਚ ਕਮਰਸ਼ੀਅਲ ਡਰਾਈਵਰ ਲਾਇਸੈਂਸ ਦੀਆਂ ਸ਼ਰਤਾਂ ਸਖਤ ਕੀਤੀਆਂ ਜਾ ਸਕਦੀਆਂ ਨੇ। ਦੂਜੇ ਪਾਸੇ ਟਰੱਕ ਡਰਾਈਵਿੰਗ ਸਕੂਲਜ਼ ਉੱਤੇ ਸਰਕਾਰੀ ਨਿਗਰਾਨੀ ਵਧਾਈ ਜਾਵੇ ਤਾਂ ਕਿ ਕੋਈ ਨੌਸਿੱਖਿਆ ਡਰਾਈਵਰ ਹਾਈਵੇ ਤੇ ਆ ਹੀ ਨਾ ਸਕੇ। ਭਾਰਤ ਉੱਤੇ ਪੰਜਾਹ ਫੀਸਦ ਉੱਚ ਟੈਰਿਫਸ ਲਗਾਉਣ ਦਾ ਮਾਮਲਾ ਹੁਣ ਅਮਰੀਕੀ Supreme Court ਤੱਕ ਪਹੁੰਚ ਗਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਮਾਮਲੇ 'ਚ ਦੇਸ਼ ਦੀ ਸਰਵਉੱਚ ਅਦਾਲਤ 'ਚ ਆਪਣਾ ਸਪਸ਼ਟੀਕਰਨ ਪੇਸ਼ ਕੀਤਾ ਹੈ। ਟਰੰਪ ਪ੍ਰਸ਼ਾਸਨ ਨੇ ਅਮਰੀਕੀ Supreme Court ਨੂੰ ਦੋ ਸੌ ਇਕਵੰਜਾ ਪੰਨਿਆਂ ਦੇ ਜਵਾਬ 'ਚ ਦੱਸਿਆ ਹੈ ਕਿ ਭਾਰਤ ਉੱਤੇ ਇੰਨਾ ਉੱਚਾ tariff ਕਿਉਂ ਲਗਾਇਆ ਗਿਆ। ਟਰੰਪ ਪ੍ਰਸ਼ਾਸਨ ਨੇ ਕਿਹਾ ਕਿ ਭਾਰਤ ਤੇ ਪੱਚੀ ਫੀਸਦ ਪਰਸਪਰ ਡਿਊਟੀ ਅਤੇ ਪੱਚੀ ਫੀਸਦ ਵਾਧੂ ਡਿਊਟੀ ਲਗਾਈ ਗਈ ਹੈ, ਜਿਸ ਨਾਲ ਕੁੱਲ ਪ੍ਰਭਾਵੀ ਡਿਊਟੀ ਪੰਜਾਹ ਫੀਸਦ ਹੋ ਗਈ ਹੈ। ਇਹ ਡਿਊਟੀਆਂ ਸਤਾਈ ਅਗਸਤ ਤੋਂ ਲਾਗੂ ਹੋ ਗਈਆਂ ਨੇ। ਟਰੰਪ ਨੇ Supreme Court 'ਚ ਭਾਰਤ ਉੱਤੇ ਵੱਧ ਡਿਊਟੀ ਲਗਾਉਣ ਦਾ ਕਾਰਨ ਦੱਸਿਆ ਹੈ। ਟਰੰਪ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਸਨੇ ਯੂਕਰੇਨ ਰੂਸ ਯੁੱਧ ਅਤੇ ਇਸ ਤੋਂ ਪੈਦਾ ਹੋਈ ਰਾਸ਼ਟਰੀ ਐਮਰਜੈਂਸੀ ਨਾਲ ਨਜਿੱਠਣ ਲਈ ਭਾਰਤ ਉੱਤੇ ਪੰਜਾਹ ਫੀਸਦ ਤੱਕ ਦੀ ਦਰਾਮਦ ਡਿਊਟੀ ਲਗਾਈ ਹੈ। ਇਹ ਕਦਮ ਰੂਸੀ ਊਰਜਾ ਉਤਪਾਦਾਂ ਦੀ ਖਰੀਦ 'ਚ ਭਾਰਤ ਦੀ ਭੂਮਿਕਾ ਦੇ ਜਵਾਬ 'ਚ ਚੁੱਕਿਆ ਗਿਆ ਹੈ। ਟਰੰਪ ਪ੍ਰਸ਼ਾਸਨ ਨੇ ਬੁੱਧਵਾਰ ਨੂੰ Supreme Court 'ਚ ਦਾਇਰ ਦੋ ਸੌ ਇਕਵੰਜਾ ਪੰਨਿਆਂ ਦੀ ਅਪੀਲ 'ਚ ਕਿਹਾ ਕਿ ਇਹ ਕਾਰਵਾਈ I E E P A ਜਾਣੀ ਕਿ ਆਰਥਿਕ ਐਮਰਜੈਂਸੀ ਆਰਥਿਕ ਸ਼ਕਤੀਆਂ ਐਕਟ ਦੇ ਤਹਿਤ ਕੀਤੀ ਗਈ ਹੈ, ਜੋ ਰਾਸ਼ਟਰਪਤੀ ਨੂੰ ਰਾਸ਼ਟਰੀ ਐਮਰਜੈਂਸੀ 'ਚ ਵਿਸ਼ੇਸ਼ ਆਰਥਿਕ ਉਪਾਅ ਕਰਨ ਦੀ ਆਗਿਆ ਦਿੰਦਾ ਹੈ। ਟਰੰਪ ਪ੍ਰਸ਼ਾਸਨ ਵੱਲੋਂ ਦਾਇਰ ਅਪੀਲ ਦੇ ਵਿੱਚ ਕਿਹਾ ਗਿਆ ਹੈ ਕਿ ਰਾਸ਼ਟਰਪਤੀ ਨੇ ਰੂਸ ਯੂਕਰੇਨ ਯੁੱਧ ਤੋਂ ਪੈਦਾ ਹੋਈ ਐਮਰਜੈਂਸੀ ਸਥਿਤੀ ਨਾਲ ਨਜਿੱਠਣ ਅਤੇ ਸ਼ਾਂਤੀ ਸਥਾਪਿਤ ਕਰਨ ਲਈ ਭਾਰਤ ਵਿਰੁੱਧ ਇਹ ਟੈਰਿਫ ਲਗਾਏ ਨੇ। ਅਪੀਲ 'ਚ ਇਹ ਵੀ ਦਲੀਲ ਦਿੱਤੀ ਗਈ ਹੈ ਕਿ ਇਹ ਟੈਰਿਫ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਤੇ ਬੇਮਿਸਾਲ ਆਰਥਿਕ ਖੁਸ਼ਹਾਲੀ ਨੂੰ ਉਤਸ਼ਾਹਿਤ ਕਰਨ ਲਈ ਜ਼ਰੂਰੀ ਨੇ। ਜੇਕਰ ਟੈਰਿਫ ਨਹੀਂ ਲਗਾਏ ਜਾਂਦੇ ਤਾਂ ਅਮਰੀਕਾ ਨੂੰ ਵਪਾਰਕ ਜਵਾਬੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਨਾਲ ਦੇਸ਼ ਆਰਥਿਕ ਤਬਾਹੀ ਵੱਲ ਵੱਧ ਸਕਦਾ ਹੈ। ਚੀਨ ਦੇ ਰਾਸ਼ਟਰਪਤੀ Xi Jinping ਅਤੇ ਉੱਤਰੀ ਕੋਰੀਆ ਦੇ ਸੁਪਰੀਮ ਲੀਡਰ Kim Jong Un ਵਿਚਕਾਰ ਬੀਜਿੰਗ 'ਚ ਇੱਕ ਮਹੱਤਵਪੂਰਨ ਮੁਲਾਕਾਤ ਹੋਈ। ਇਸ ਮੁਲਾਕਾਤ ਨੇ ਅੰਤਰਰਾਸ਼ਟਰੀ ਕੂਟਨੀਤਿਕ ਹਲਕਿਆਂ 'ਚ ਹਲਚਲ ਮਚਾ ਦਿੱਤੀ ਹੈ। ਦੋਵਾਂ ਨੇਤਾ ਨੇ ਆਪਸੀ ਸਹਿਯੋਗ, ਰਣਨੀਤਿਕ ਭਾਈਵਾਲੀ ਤੇ ਵਿਸ਼ਵ ਵਿਆਪੀ ਮੁੱਦਿਆਂ ਤੇ ਇਕਜੁੱਟ ਹੋਣ ਲਈ ਸਹਿਮਤੀ ਜਤਾਈ। ਇਹ ਮੁਲਾਕਾਤ ਚੀਨ ਦੀ ਰਾਜਧਾਨੀ ਦੇ Great Hall of the People 'ਚ ਹੋਈ। ਚੀਨੀ ਸਰਕਾਰੀ ਮੀਡੀਆ ਸੀ ਸੀ ਟੀ ਵੀ ਦੇ ਅਨੁਸਾਰ Xi Jinping ਨੇ ਕਿਹਾ ਕਿ ਚੀਨ ਅਤੇ ਉੱਤਰੀ ਕੋਰੀਆ ਦੀ ਰਵਾਇਤੀ ਦੋਸਤੀ ਅਟੁੱਟ ਹੈ ਅਤੇ ਅੰਤਰਰਾਸ਼ਟਰੀ ਸਥਿਤੀ ਭਾਵੇਂ ਕਿੰਨੀ ਵੀ ਬਦਲ ਜਾਵੇ, ਇਸ ਰਿਸ਼ਤੇ ਦੀ ਦਿਸ਼ਾ ਅਤੇ ਗਤੀ ਨਹੀਂ ਬਦਲੇਗੀ। ਇਸ ਦੇ ਨਾਲ ਹੀ ਉੱਤਰੀ ਕੋਰੀਆ ਦੀ ਸਰਕਾਰੀ ਖਬਰ ਏਜੰਸੀ K C N A ਨੇ ਰਿਪੋਰਟ ਕੀਤੀ ਹੈ ਕਿ ਦੋਵੇਂ ਨੇਤਾ ਉੱਚ ਪੱਧਰੀ ਦੌਰਿਆਂ ਤੇ ਸਿੱਧੀ ਗੱਲਬਾਤ ਰਾਹੀਂ ਆਪਣੇ ਰਣਨੀਤਿਕ ਸਹਿਯੋਗ ਨੂੰ ਹੋਰ ਮਜ਼ਬੂਤ ਕਰਨ ਤੇ ਸਹਿਮਤ ਹੋਏ ਨੇ। ਉਹਨਾਂ ਨੇ ਆਪਸੀ ਹਿੱਤਾਂ ਦੀ ਰਾਖੀ ਲਈ ਖੇਤਰੀ ਅਤੇ ਅੰਤਰਰਾਸ਼ਟਰੀ ਮਾਮਲਿਆਂ 'ਚ ਮਿਲ ਕੇ ਕੰਮ ਕਰਨ ਦੀ ਵੀ ਯੋਜਨਾ ਬਣਾਈ। ਕਿਮ ਜੋਂਗ ਉਨ ਦੀ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨਾਲ ਮੁਲਾਕਾਤ ਤੋਂ ਬਾਅਦ Xi Jinping ਨਾਲ ਹੋਈ ਇਹ ਮੀਟਿੰਗ ਕਾਫੀ ਅਹਿਮ ਮੰਨੀ ਜਾ ਰਹੀ ਹੈ। ਇਸ ਗੱਠਜੋੜ ਨੇ ਅਮਰੀਕਾ ਅਤੇ ਯੂਰਪੀ ਦੇਸ਼ਾਂ ਦੇ ਵਿੱਚ ਚਿੰਤਾ ਵਧਾ ਦਿੱਤੀ ਹੈ। ਨਾਟੋ ਦੇ ਸਕੱਤਰ ਜਨਰਲ ਮਾਰਕ ਰੂਟੇ ਨੇ ਇਸ ਨਵੇਂ ਗੱਠਜੋੜ ਨੂੰ ਪੱਛਮੀ ਦੇਸ਼ਾਂ ਲਈ ਇੱਕ ਨਵਾਂ ਖਤਰਾ ਦੱਸਿਆ ਹੈ। ਵਿਸ਼ਲੇਸ਼ਕਾਂ ਦਾ ਮੰਨਣਾ ਹੈ ਕਿ ਚੀਨ, ਉੱਤਰੀ ਕੋਰੀਆ ਅਤੇ ਰੂਸ ਵਿਚਕਾਰ ਵੱਧਦੀ ਨੇੜਤਾ ਪੱਛਮੀ ਦੇਸ਼ਾਂ ਲਈ ਚੁਣੌਤੀ ਪੈਦਾ ਕਰ ਸਕਦੀ ਹੈ, ਖਾਸ ਕਰਕੇ ਅਜਿਹੇ ਸਮੇਂ ਜਦੋਂ ਯੂਕਰੇਨ ਯੁੱਧ ਅਤੇ ਦੱਖਣੀ ਚੀਨ ਸਾਗਰ ਵਿਵਾਦ ਵਰਗੇ ਮੁੱਦੇ ਪਹਿਲਾਂ ਹੀ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਕਿਮ ਜੋਂਗ ਉਨ ਇਸ ਮੁਲਾਕਾਤ ਤੋਂ ਬਾਅਦ ਵੀਰਵਾਰ ਸ਼ਾਮ ਨੂੰ ਆਪਣੀ ਵਿਸ਼ੇਸ਼ ਰੇਲ ਗੱਡੀ ਰਾਹੀਂ ਉੱਤਰੀ ਕੋਰੀਆ ਲਈ ਰਵਾਨਾ ਹੋ ਗਏ। ਸਾਬਕਾ ਅਮਰੀਕੀ ਰਾਸ਼ਟਰਪਤੀ ਜੋ ਬਾਈਡਨ ਨੂੰ ਹਾਲ ਹੀ 'ਚ ਡੈਲਾਵੇਅਰ ਦੇ ਰੇਹੋਬੋਥ ਬੀਚ ਵਿੱਚ ਇੱਕ ਚਰਚ ਤੋਂ ਬਾਹਰ ਨਿਕਲਦੇ ਦੇਖਿਆ ਗਿਆ। ਬਿਆਸੀ ਸਾਲਾ ਬਾਈਡਨ ਬਹੁਤ ਕਮਜ਼ੋਰ ਲੱਗ ਰਹੇ ਸਨ ਤੇ ਉਹਨਾਂ ਦੇ ਮੱਥੇ ਤੇ ਇੱਕ ਡੂੰਘਾ ਨਿਸ਼ਾਨ ਦਿਖਾਈ ਦੇ ਰਿਹਾ ਸੀ। ਇੱਕ ਚਸ਼ਮਦੀਦ ਗਵਾਹ ਨੇ ਦੱਸਿਆ ਕਿ ਇਹ ਨਿਸ਼ਾਨ ਕਿਸੇ ਸਰਜਰੀ ਵਰਗਾ ਲੱਗ ਰਿਹਾ ਸੀ। ਹਾਲਾਂਕਿ ਇੱਕ ਡਾਕਟਰ ਨੇ ਕਿਹਾ ਕਿ ਇਹ ਨਿਸ਼ਾਨ ਸਿਰ 'ਚ ਸੱਟ ਜਾਂ ਕਿਸੇ ਚੀਜ਼ ਤੋਂ ਕੱਟਣ ਕਾਰਨ ਨਹੀਂ ਹੈ, ਇਹ ਚਮੜੀ ਦੇ ਕੈਂਸਰ ਦੀ ਸਰਜਰੀ ਹੈ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਜੋ ਬਾਈਡਨ ਦੀ ਕੈਂਸਰ ਸਰਜਰੀ ਹੋਈ ਹੈ। ਉਹਨਾਂ ਨੇ ਹਾਲ ਹੀ 'ਚ ਚਮੜੀ ਦੇ ਕੈਂਸਰ ਲਈ ਇੱਕ ਵਿਸ਼ੇਸ਼ ਮੌਸ ਸਰਜਰੀ ਕਰਵਾਈ ਹੈ। ਡਾਕਟਰਾਂ ਨੇ ਸਰਜਰੀ ਰਾਹੀਂ ਉਹਨਾਂ ਦੇ ਮੱਥੇ ਤੋਂ ਕੈਂਸਰ ਵਾਲੇ ਟਿਸ਼ੂ ਨੂੰ ਹਟਾ ਦਿੱਤਾ ਹੈ। ਬਾਈਡਨ ਦੀ ਬੁਲਾਰਨ ਕੈਲੀ ਸਕਲੀ ਨੇ ਵੀਰਵਾਰ ਨੂੰ ਇਸ ਖਬਰ ਦੀ ਪੁਸ਼ਟੀ ਕੀਤੀ।
ਬੁਲਾਰੇ ਨੇ ਕਿਹਾ ਕਿ ਬਾਈਡਨ ਨੂੰ ਮੌਸ ਸਰਜਰੀ ਦਿੱਤੀ ਗਈ ਸੀ। ਇਹ ਇੱਕ ਡਾਕਟਰੀ ਪ੍ਰਕਿਰਿਆ ਹੈ ਜਿਸ ਵਿੱਚ ਚਮੜੀ ਨੂੰ ਪਰਤ ਦਰ ਪਰਤ ਹਟਾ ਦਿੱਤਾ ਜਾਂਦਾ ਹੈ ਜਦੋਂ ਤੱਕ ਕੈਂਸਰ ਦੇ ਕੋਈ ਨਿਸ਼ਾਨ ਨਹੀਂ ਰਹਿੰਦੇ। ਇਹ ਚਮੜੀ ਦੇ ਕੈਂਸਰ ਦੇ ਇਲਾਜ 'ਚ ਨਵੀਨਤਮ ਤਕਨੀਕ ਹੈ। ਇਹ ਇਸ ਕਿਸਮ ਦੇ ਕੈਂਸਰ ਨੂੰ ਜੜ੍ਹ ਤੋਂ ਹਟਾਉਣ 'ਚ ਮਦਦ ਕਰਦੀ ਹੈ। ਦੋ ਸਾਲ ਪਹਿਲਾਂ ਜਦੋਂ ਬਾਈਡਨ ਰਾਸ਼ਟਰਪਤੀ ਸਨ ਤਾਂ ਉਹਨਾਂ ਨੂੰ ਕੈਂਸਰ ਹੋ ਗਿਆ ਸੀ। ਉਸ ਸਮੇਂ ਉਹਨਾਂ ਦੀ ਛਾਤੀ 'ਚ ਕੈਂਸਰ ਸੀ। ਇਸ ਤੋਂ ਬਾਅਦ ਸਰਜਰੀ ਰਾਹੀਂ ਕੈਂਸਰ ਵਾਲੇ ਜ਼ਖਮ ਨੂੰ ਹਟਾ ਦਿੱਤਾ ਗਿਆ, ਜੋ ਕਿ ਬੇਸਲ ਸੈੱਲ ਕਾਰਸੀਨੋਮਾ ਸੀ। ਇਹ ਚਮੜੀ ਦੇ ਕੈਂਸਰ ਦੀ ਇੱਕ ਆਮ ਕਿਸਮ ਹੈ। ਪਿਛਲੇ ਸਾਲ ਮਾਰਚ 'ਚ ਬਾਈਡਨ ਦੇ ਦਫ਼ਤਰ ਨੇ ਐਲਾਨ ਕੀਤਾ ਸੀ ਕਿ ਉਸ ਨੂੰ ਪ੍ਰੋਸਟੇਟ ਕੈਂਸਰ ਦਾ ਇੱਕ ਹਮਲਾਵਰ ਰੂਪ ਵੀ ਸੀ, ਜੋ ਹੱਡੀਆਂ ਤੱਕ ਫੈਲ ਗਿਆ ਸੀ। ਰਾਸ਼ਟਰਪਤੀ ਡੋਨਲਡ ਟਰੰਪ ਨੇ ਵੀਰਵਾਰ ਨੂੰ ਵਾਈਟ ਹਾਊਸ 'ਚ ਤਕਨਾਲੋਜੀ ਦਿੱਗਜਾਂ ਦੇ ਇੱਕ ਸਮੂਹ ਦੀ ਮੇਜ਼ਬਾਨੀ ਕੀਤੀ ਤੇ ਉਹਨਾਂ ਦੀਆਂ ਕੰਪਨੀਆਂ ਦੁਆਰਾ ਪੇਸ਼ ਕੀਤੇ ਜਾ ਰਹੇ ਨਿਵੇਸ਼ਾਂ ਬਾਰੇ ਜਾਣਕਾਰੀ ਲਈ। ਟਰੰਪ ਨੇ ਇੱਕ ਲੰਬੀ ਮੇਜ਼ ਦੁਆਲੇ ਬੈਠੇ ਇਹਨਾਂ ਦਿੱਗਜਾਂ ਨੂੰ ਬਹੁਤ ਬੁੱਧੀਮਾਨ ਦੱਸਿਆ। ਰਿਪੋਰਟਾਂ ਅਨੁਸਾਰ ਇਸ ਡਿਨਰ ਪਾਰਟੀ ਦੌਰਾਨ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਤਕਨੀਕੀ ਕੰਪਨੀਆਂ ਦੇ ਮਾਲਕਾਂ ਅਤੇ ਸੀਈਓਜ਼ ਨੂੰ ਪੁੱਛਿਆ ਕਿ ਉਹ ਅਮਰੀਕਾ 'ਚ ਕਿੰਨਾ ਨਿਵੇਸ਼ ਕਰ ਰਹੇ ਨੇ। ਇਸ ਦੌਰਾਨ ਮੈਟਾ ਦੇ ਮਾਰਕ ਜ਼ੁਕਰਬਰਗ ਨੇ ਕਿਹਾ ਕਿ ਮੈਂ ਅਮਰੀਕਾ 'ਚ ਛੇ ਸੌ ਬਿਲੀਅਨ ਡਾਲਰ ਦਾ ਨਿਵੇਸ਼ ਕਰ ਰਿਹਾ ਹਾਂ। ਐਪਲ ਦੇ ਸੀਈਓ ਟਿਮ ਕੁੱਕ ਨੇ ਵੀ ਛੇ ਸੌ ਬਿਲੀਅਨ ਅਮਰੀਕੀ ਡਾਲਰ ਦੇ ਨਿਵੇਸ਼ ਬਾਰੇ ਗੱਲ ਕੀਤੀ, ਜਦਕਿ ਗੂਗਲ ਦੇ ਸੀਈਓ ਸੁੰਦਰ ਪਿਚਾਈ ਨੇ ਢਾਈ ਸੌ ਬਿਲੀਅਨ ਅਮਰੀਕੀ ਡਾਲਰ ਦੇ ਨਿਵੇਸ਼ ਦਾ ਅਨੁਮਾਨ ਲਗਾਇਆ। ਇਹਨਾਂ ਲੋਕਾਂ ਨਾਲ ਗੱਲਬਾਤ ਤੋਂ ਬਾਅਦ ਟਰੰਪ ਨੇ ਪੁੱਛਿਆ ਕਿ ਮਾਈਕਰੋਸਾਫਟ ਬਾਰੇ ਕੀ? ਇਸ ਤੇ ਮਾਈਕਰੋਸਾਫਟ ਦੇ ਸੀਈਓ ਸੱਤਿਆ ਨਡੇਲਾ ਨੇ ਕਿਹਾ ਕਿ ਨਿਵੇਸ਼ ਪ੍ਰਤੀ ਸਾਲ ਅੱਸੀ ਅਰਬ ਡਾਲਰ ਦੇ ਨੇੜੇ ਆ। ਇਸ ਰਕਮ ਨੂੰ ਸੁਣ ਕੇ ਟਰੰਪ ਨੇ ਕਿਹਾ, ਚੰਗਾ, ਬਹੁਤ ਵਧੀਆ ਹੈ। ਟਰੰਪ ਦੇ ਕਰੀਬੀ ਦੋਸਤ ਐਲਨ ਮਸਕ ਨੂੰ ਮਹਿਮਾਨਾਂ ਦੀ ਇਸ ਸੂਚੀ 'ਚ ਸ਼ਾਮਲ ਨਹੀਂ ਕੀਤਾ ਗਿਆ ਸੀ। ਇਸ ਸਾਲ ਦੇ ਸ਼ੁਰੂ 'ਚ ਇੱਕ ਨਵੇਂ ਬਿੱਲ ਨੂੰ ਲੈ ਕੇ ਮਸਕ ਅਤੇ ਟਰੰਪ ਵਿਚਕਾਰ ਵਿਵਾਦ ਹੋਇਆ ਸੀ ਅਤੇ ਦੋਵਾਂ ਨੇ ਜਨਤਕ ਤੌਰ ਤੇ ਇੱਕ ਦੂਜੇ ਤੇ ਬਹੁਤ ਸਖਤ ਟਿੱਪਣੀਆਂ ਕੀਤੀਆਂ ਸਨ। ਮਹਿਮਾਨਾਂ 'ਚ ਆਰਟੀਫਿਸ਼ੀਅਲ ਇੰਟੈਲੀਜੈਂਸ 'ਚ ਮਸਕ ਦੇ ਵਿਰੋਧੀ ਰਹੇ ਓਪਨ ਏਆਈ ਦੇ ਸੈਮ ਆਲਟਮੈਨ ਤੇ ਪੇਮੈਂਟ ਪ੍ਰੋਸੈਸਿੰਗ ਕੰਪਨੀ ਸ਼ਿਫਟ ਫੋਰ ਦੇ ਸੰਸਥਾਪਕ ਜੇਰੇਡ ਇਸਹਾਕਮੈਨ ਸ਼ਾਮਲ ਸਨ। ਆਸਟ੍ਰੇਲੀਆ 'ਚ Immigration ਵਿਰੁੱਧ ਮੁਜ਼ਾਹਰੇ ਦੌਰਾਨ ਇੱਕ ਭਾਰਤੀ ਨੌਜਵਾਨ ਨੂੰ ਜ਼ਬਰਦਸਤੀ ਸਟੇਜ ਤੋਂ ਉਤਾਰ ਦਿੱਤਾ ਗਿਆ। ਪੀਲੇ ਰੰਗ ਦੀ ਟੀ-ਸ਼ਰਟ 'ਚ ਆਏ ਭਾਰਤੀ ਨੌਜਵਾਨ ਨੂੰ ਇਹ ਕਹਿ ਕੇ ਲੋਕਾਂ ਨਾਲ ਮਿਲਵਾਇਆ ਗਿਆ ਕਿ ਉਹ ਵਿਦੇਸ਼ੀ ਨਾਗਰਿਕ ਵਰਗਾ ਮਹਿਸੂਸ ਹੁੰਦਾ ਹੈ। ਇਸ ਮਗਰੋਂ ਜਦੋਂ ਉਸ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ ਤਾਂ ਭਾਰਤੀ ਨੌਜਵਾਨ ਨੇ ਕਿਹਾ, ਹਾਂ, ਮੈਂ ਭੂਰੀ ਚਮੜੀ ਵਾਲਾ ਇਨਸਾਨ ਹਾਂ, ਮੈਂ ਭਾਰਤ ਤੋਂ ਪ੍ਰਵਾਸ ਕਰਕੇ ਆਇਆ ਹਾਂ, ਪਰ ਇਸ ਦੇ ਇੱਥੇ ਸਹੀ ਇਰਾਦੇ ਨਾਲ ਕਦਮ ਰੱਖੇ ਨੇ। ਇਸ ਵੇਲੇ ਮੁਲਕ 'ਚ ਜੋ ਚੱਲ ਰਿਹਾ ਹੈ ਉਹ Immigration ਨਹੀਂ, ਸਗੋਂ ਸਿੱਧੇ ਤੌਰ ਤੇ ਦਰਵਾਜ਼ੇ ਖੋਲ੍ਹੇ ਜਾ ਚੁੱਕੇ ਨੇ। ਵਿਦੇਸ਼ਾਂ ਤੋਂ ਆ ਰਹੇ ਲੋਕ ਸਾਡੀ ਸੱਭਿਆਚਾਰਕ ਵੰਨ-ਸੁਵੰਨਤਾ 'ਚ ਵਾਧਾ ਨਹੀਂ ਕਰ ਰਹੇ, ਸਗੋਂ ਇਸ ਨੂੰ ਵਿਗਾੜ ਰਹੇ ਨੇ। ਭਾਰਤੀ ਨੌਜਵਾਨ ਨੇ ਇੰਨੀਆਂ ਗੱਲਾਂ ਹੀ ਕਹੀਆਂ ਸਨ ਕਿ ਇੱਕ ਸ਼ਖਸ ਆਇਆ ਤੇ ਉਸ ਦਾ ਮਾਈਕ ਖੋਹ ਲਿਆ। ਪੂਰਾ ਘਟਨਾਕ੍ਰਮ ਰਿਕਾਰਡ ਹੋ ਗਿਆ ਤੇ ਹੁਣ ਇਸ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇੱਥੇ ਦੱਸਣਾ ਬਣਦਾ ਕਿ ਰੋਸ ਵਿਖਾਵਾ ਅਸਲ 'ਚ ਭਾਰਤੀ ਲੋਕਾਂ ਵਿਰੁੱਧ ਹੀ ਸੀ। ਪਿਛਲੇ ਦਿਨੀ ਆਸਟ੍ਰੇਲੀਆ ਤੋਂ ਲੈ ਕੇ UK ਤੱਕ Immigration ਵਿਰੁੱਧ ਰੈਲੀਆਂ ਕੱਢੀਆਂ ਗਈਆਂ। Sydney, Melbourne, Brisbane, Canberra, Adelaide, Perth ਅਤੇ ਹੋਬਾਰਟ ਵਰਗੇ ਸ਼ਹਿਰਾਂ 'ਚ ਰੈਲੀਆਂ ਦੌਰਾਨ ਭਾਰਤੀ ਲੋਕਾਂ ਨੂੰ ਆਸਟ੍ਰੇਲੀਆ 'ਚੋਂ ਕੱਢਣ ਦੀ ਜ਼ੋਰਦਾਰ ਆਵਾਜ਼ ਉੱਠੀ। ਮਾਰਚ ਫਾਰ ਆਸਟ੍ਰੇਲੀਆ ਗਰੁੱਪ ਦੀ ਵੈਬਸਾਈਟ ਤੇ ਦਾਅਵਾ ਕੀਤਾ ਗਿਆ ਕਿ ਵੱਡੇ ਪੱਧਰ ਤੇ ਹੋ ਰਹੇ ਪ੍ਰਵਾਸ ਨੇ ਸਮਾਜਿਕ ਤਾਣੀ ਉਲਝਾ ਕੇ ਰੱਖ ਦਿੱਤੀ ਹੈ। ਵੈਬਸਾਈਟ ਮੁਤਾਬਕ ਪਿਛਲੇ ਪੰਜ ਸਾਲ 'ਚ ਸਭ ਤੋਂ ਵੱਧ ਭਾਰਤੀ ਲੋਕ ਆਸਟ੍ਰੇਲੀਆ ਪੁੱਜੇ, ਜਦਕਿ ਗ੍ਰੀਸ ਜਾਂ ਇਟਲੀ ਨਾਲ ਸੰਬੰਧਿਤ ਲੋਕਾਂ ਦੀ ਗਿਣਤੀ ਕੁਝ ਸੈਂਕੜਿਆਂ ਤੱਕ ਹੀ ਸੀਮਤ ਰਹੀ। Immigration ਵਿਰੋਧੀਆਂ ਨੇ ਦਲੀਲ ਦਿੱਤੀ ਕਿ ਇਹ ਸੱਭਿਆਚਾਰਕ ਵੰਨ ਸੁਵੰਨਤਾ ਨਹੀਂ, ਬਲਕਿ ਸਿੱਧੇ ਤੌਰ ਤੇ ਸੱਭਿਆਚਾਰਕ ਤਬਦੀਲੀ ਲਿਆਂਦੀ ਜਾ ਰਹੀ ਹੈ। ਐਡੀਲੇਡ ਪੁਲਿਸ ਮੁਤਾਬਕ ਪ੍ਰਵਾਸੀਆਂ ਦਾ ਵਿਰੋਧ ਕਰਨ ਘੱਟੋ-ਘੱਟ ਪੰਦਰਾਂ ਹਜ਼ਾਰ ਲੋਕ ਇਕੱਠੇ ਹੋਏ, ਜਦਕਿ ਸਿਡਨੀ 'ਚ ਨੌਂ ਹਜ਼ਾਰ ਤੋਂ ਵੱਧ ਲੋਕਾਂ ਦਾ ਇਕੱਠ ਹੋਣ ਦੀ ਰਿਪੋਰਟ ਹੈ। ਉਧਰ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਦੀ ਕੈਬਨਿਟ 'ਚ ਸੀਨੀਅਰ ਮੰਤਰੀ ਮਰੀ ਵਾਟ ਨੇ ਕਿਹਾ ਕਿ ਫੈਡਰਲ ਸਰਕਾਰ ਇਹਨਾਂ ਰੋਸ ਮੁਜ਼ਾਹਰਿਆਂ ਦੀ ਹਮਾਇਤ ਨਹੀਂ ਕਰਦੀ ਤੇ ਅਜਿਹੀਆਂ ਰੈਲੀਆਂ ਨਫ਼ਰਤ ਫੈਲਾਉਣ ਜਾਂ ਸਮਾਜਿਕ ਵੰਡੀਆਂ ਪਾਉਣ ਤੋਂ ਸਿਵਾਏ ਕੁਝ ਨਹੀਂ ਕਰਦੀਆਂ। ਆਸਟ੍ਰੇਲੀਆ ਦੇ ਗ੍ਰਹਿ ਮੰਤਰੀ ਟੋਨੀ ਬਰਕ ਨੇ ਕਿਹਾ ਕਿ ਸਮਾਜਿਕ ਸਦਭਾਵਨਾ ਨੂੰ ਢਾਹ ਲਾਉਣ ਵਾਲਿਆਂ ਵਾਸਤੇ ਇਸ ਮੁਲਕ 'ਚ ਕੋਈ ਜਗ੍ਹਾ ਨਹੀਂ ਹੈ। ਅਸੀਂ ਆਧੁਨਿਕ ਆਸਟ੍ਰੇਲੀਆ ਦੀ ਨੁਮਾਇੰਦਗੀ ਕਰਦੇ ਹਾਂ ਤੇ ਅਜਿਹੀਆਂ ਰੈਲੀਆਂ ਸਾਡੀ ਸੋਚ ਦੇ ਸਰਾਸਰ ਵਿਰੁੱਧ ਨੇ। ਬਹੁ ਸੱਭਿਆਚਾਰਕ ਮਾਮਲਿਆਂ ਬਾਰੇ ਮੰਤਰੀ ਐਨੀ ਐਲੀ ਨੇ ਕਿਹਾ ਕਿ ਆਸਟ੍ਰੇਲੀਆ ਦੀ ਕੌਮੀ ਪਛਾਣ ਹੀ ਵੰਨ ਸੁਵੰਨੇ ਸੱਭਿਆਚਾਰ ਪਿਛੋਕੜ ਵਾਲਾ ਸਮਾਜ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.